ਆ ਬਈ ਮਿੱਤਰੋ, ਜੇਕਰ ਕੋਈ ਗਾਂ ਗੰਦ ਸਿੱਟਦੀ ਆ, ਰੇਸ਼ਾ ਸਿੱਟਦੀ ਆ ਸੂਣ ਤੋਂ ਬਾਅਦ, ਉਹਨੂੰ ਤੁਸੀਂ ਆਹ ਚੀਜ਼ਾਂ ਦੇ ਸਕਦੇ ਹੋ। ਅੱਧਾ ਕਿੱਲੋ ਸੌਂਫ, 2.5 ਕਿੱਲੋ ਮਿਸ਼ਰੀ ਧਾਗੇ ਵਾਲੀ, ਤੇ ਆਹ ਹੋ ਗਈਆਂ ਪਾਈਆ ਵੱਡੀਆਂ ਇਲਾਇਚੀਆਂ, ਤੇ ਆਪਾਂ ਫਿਰ ਲੈਣੀ ਆ ਅਜਵੈਣ ਪਾਈਆ, 250 ਗ੍ਰਾਮ ਅਜਵੈਣ, ਤੇ ਫਿਰ ਲੈਣੇ ਆ 5 ਪੈਕਟ ਗੁਲਕੰਦ ਦੇ। ਗੁਲਕੰਦ ਵਧੀਆ ਕੰਪਨੀ ਦੀ ਲਿਓ, ਕਈ ਖਰਾਬ ਜਿਹੀ ਗੁਲਕੰਦ ਦੇ ਦਿੰਦੇ ਆ। ਇੰਗਰੀਡੀਅੰਟਸ ਚੈੱਕ ਕਰ ਲਿਓ ਤੁਸੀਂ। ਤੇ ਗੁਲਕੰਦ ਦੇ 5 ਪੈਕਟ ਆਪਾਂ ਨੂੰ ਚਾਹੀਦੇ ਆ। ਇਹ ਗਾਂ ਨੂੰ ਦੇਣੇ ਆਪਾਂ, ਜਿਹਨੂੰ ਸੂਣ ਤੋਂ ਬਾਅਦ ਰੇਸ਼ਾ ਨਹੀਂ ਆਉਣੋਂ ਹਟਦਾ, ਗੰਦ ਸਿੱਟਦੀ ਰਹਿੰਦੀ ਆ। ਇਹਨੂੰ ਸਾਰਾ ਕੁਛ ਆਪਾਂ ਕੜਾਹੀ 'ਚ ਪਾ ਲੈਣਾ ਤੇ ਪੰਜ ਡੰਗ ਦੇਣੇ ਆ। ਤੁਸੀਂ ਆਪੇ ਹਿਸਾਬ ਲਾ ਲਓ ਕਿੰਨਾ ਕਿੰਨਾ ਲੱਗੂ, ਤੇ ਬਣਾਉਣਾ ਇਹਦਾ ਕਾੜ੍ਹਾ। ਤੇ ਇੱਕ ਜਿਹੜੀ ਆ ਮਲੀ ਹੁੰਦੀ ਹੈ ਨਾ, ਰੇਲਵੇ ਦੀਆਂ ਲੀਹਾਂ ਕੋਲੇ ਖੜ੍ਹੇ ਹੁੰਦੇ ਜਿਹੜੇ ਬੇਰੀ ਮਲਿਆਂ ਦੀ, ਉਹਦੀਆਂ ਜੜ੍ਹਾਂ ਲਿਆਉਣੀਆਂ ਕੱਢ ਕੇ 2 ਕੁ ਕਿੱਲੋ। 2 ਕਿੱਲੋ ਨੂੰ 5 ਕਿੱਲੋ ਪਾਣੀ 'ਚ ਉਬਾਲਣਾ। ਜਦੋਂ 2 ਕਿੱਲੋ ਪਾਣੀ ਰਹਿ ਗਿਆ ਸਾਰੀ ਰਾਤ, ਤੇ ਫਿਰ ਉਹਨੂੰ ਠੰਡਾ ਕਰਕੇ ਕਾੜ੍ਹੇ 'ਚ, ਕਾੜ੍ਹਾ ਜਮਾਂ ਠੰਡਾ ਕਰਕੇ ਉਹਨੂੰ ਗਾਂ ਨੂੰ ਪਿਆਉਣਾ। ਜੇ ਨਹੀਂ ਪੀਂਦੀ, ਨਾਲ ਰਾਹੀਂ ਉਹਨੂੰ ਸੁੱਟ ਦਿਓ ਗਾਂ ਦੇ ਅੰਦਰ, ਜਿਹੜਾ ਨਲਕਾ ਹੁੰਦਾ ਉਹਦੇ ਰਾਹੀਂ। ਇਹਦੇ ਨਾਲ ਗਾਂ ਗੰਦ ਸੁੱਟਣੋਂ ਹਟ ਜਾਂਦੀ ਆ ਤੇ ਅੰਦਰੋਂ ਸਾਫ਼ ਹੋ ਜਾਂਦੀ ਆ।